हरमन बॉल लेके डी में आए हैं, जुगराज वहां मौजूद हैं, तो ये बदली हुई नीति है भारत की। जुगराज सिंह, क्या बात है, ओहो हो, मजा आ गया। जुगराज सिंह, भारत के ड्रैग फ्लिकर ने फील्ड गोल किया है। दो डिफेंडर्स का तालमेल, हरमन और जुगराज एक फॉरवर्ड की तरह खेले हैं और आखिरकार एक शून्य से आगे है भारत। मुबारक सरपंच साहब, प्लेयर ऑफ the tournament का अवार्ड भी हरमन को मिला है और क्यों ना मिले, क्योंकि कोई ऐसा काम नहीं है जो भारतीय हॉकी टीम के सरपंच हरमनप्रीत ना कर सकें। पांचवीं बार एशिया के चैंपियन, पांचवीं बार एशियन चैंपियंस ट्रॉफी के विजेता कौन? हमारा भारत, अपना भारत, श्रेष्ठ भारत, एशिया की सर्वश्रेष्ठ टीम भारत, ओलंपिक में लगातार दो ब्रॉन्ज जीतने वाला भारत, चक दे इंडिया।
उन्नीस सौ सैंतालीस में हमारा देश आज़ाद हुआ। उसके बाद में उन्नीस सौ अड़तालीस में जब पहली बार ओलंपिक्स हुए इंग्लैंड के अंदर और वहां पर हिंदुस्तान का झंडा अगर फहराया गया तो वो सिर्फ और सिर्फ हॉकी की बदौलत, और आज वो फिर से दोहराया गया। जब भी।
ਸਤਿ ਸ਼੍ਰੀ ਅਕਾਲ ਦੋਸਤੋ, ਭਾਰਤ ਦਾ ਹਾਕੀ ਦੇ ਵਿੱਚ ਜਲਵਾ, ਉਹੀ ਰੁਤਬਾ ਬਰਕਰਾਰ ਹੈ ਔਰ ਭਾਰਤ ਨੇ ਚੈਂਪੀਅਨ ਟਰੋਫੀ ਦਾ ਫਾਈਨਲ ਜਿੱਤ ਲਿਆ ਹੈ ਔਰ ਇਹਦੇ ਨਾਲ ਭਾਰਤ ਨੂੰ ਬਹੁਤ ਬਹੁਤ ਢੇਰ ਸਾਰੀਆਂ ਮੁਬਾਰਕਾਂ। ਸੋ ਜਦੋਂ ਸੈਮੀ ਫਾਈਨਲ ਵਿੱਚ ਚਾਰ ਟੀਮਾਂ ਪਹੁੰਚੀਆਂ ਸੀਗੀਆਂ, ਪਾਕਿਸਤਾਨ, ਚਾਈਨਾ ਔਰ ਕੋਰੀਆ ਔਰ ਭਾਰਤ, ਜਦਕਿ ਭਾਰਤ ਦਾ ਮੁਕਾਬਲਾ ਕੋਰੀਆ ਨਾਲ ਔਰ ਚਾਈਨਾ ਦਾ ਮੁਕਾਬਲਾ ਪਾਕਿਸਤਾਨ ਦੇ ਨਾਲ ਸੀਗਾ। ਸੋ ਪਾਕਿਸਤਾਨ ਨੇ ਵਧੀਆ ਖੇਡ ਦਿਖਾਇਆ, ਬਹੁਤ ਤੇਜ਼ ਤਰਾਰ ਖਿਡਾਰੀ ਉਹਦੇ ਵਿੱਚ, ਅੱਛੀ ਟੀਮ ਹੈ ਉਹਨਾਂ ਨੇ, ਔਰ ਚਾਈਨਾ ਵੀ ਅੱਛੀ ਟੀਮ ਹੈ। ਦੋਨਾਂ ਟੀਮਾਂ ਵਿੱਚੋਂ ਕੋਈ ਵੀ ਟੀਮ ਗੋਲ ਨਹੀਂ ਕਰ ਸਕੀ। ਸੋ ਇਹ ਨਿਰਧਾਰਤ ਸੱਠ ਮਿੰਟਾਂ ਦੇ ਟਾਈਮ ਦੇ ਵਿੱਚ ਇਹ ਇਹ ਮੈਚ ਡਰਾ ਹੋ ਗਿਆ, ਬਰਾਬਰ ਹੋ ਗਿਆ। ਸੋ ਪੈਨਲਟੀ ਸ਼ੂਟ ਆਊਟ ਨੂੰ ਤੁਸੀਂ ਜਾਣਦੇ ਹੋਗੇ, ਉਹਦੇ ਵਿੱਚ ਇੱਕ ਖਿਡਾਰੀ ਬਾਲ ਨੂੰ ਲੈ ਕੇ ਅੱਗੇ ਵੱਧਦਾ ਤਾਂ ਖਾਲੀ ਗੋਲਕੀਪਰ ਹੀ ਹੁੰਦਾ ਹੈ ਔਰ ਇੱਕ ਹੀ ਖਿਡਾਰੀ ਉਹਦੇ ਵਿੱਚ ਗੋਲ ਕਰਨ ਦੀ ਕੋਸ਼ਿਸ਼ ਕਰਦਾ, ਉਧਰ ਗੋਲਕੀਪਰ ਹੁੰਦਾ ਹੈ। ਇਹਨੂੰ ਹਾਕੀ ਦੇ ਵਿੱਚ ਪੈਨਲਟੀ ਸ਼ੂਟ ਆਊਟ ਕਹਿੰਦੇ ਨੇ। ਸੋ ਇਹਦੇ ਵਿੱਚ ਚਾਈਨਾ ਬਾਜੀ ਮਾਰ ਗਿਆ। ਪਾ- ਪਾਕਿਸਤਾਨ ਵਾਲਿਆਂ ਨੇ ਬਹੁਤ ਹੀ ਮਾੜਾ ਖੇਡ ਦਿਖਾਇਆ ਔਰ ਉਹਨੂੰ ਡਿਫੈਂਸ ਨਹੀਂ ਕਰ ਪਾਏ, ਅ, ਗੋਲ ਗੋਲਚੀ ਨੂੰ ਭੇਦ ਨਹੀਂ ਪਾਏ। ਸੋ ਦੋ ਜ਼ੀਰੋ ਨਾਲ ਹਾਰ ਕੇ ਉਹ ਫਾਈਨਲ ਦੀ ਰੇਸ ਵਿੱਚੋਂ ਬਾਹਰ ਚਲਾ ਗਿਆ। ਸੋ ਕੋਰੀਆ ਨੂੰ ਭਾਰਤ ਨੇ ਚੰਗਾ ਸਬਕ ਸਿਖਾਇਆ, ਜਿਵੇਂ ਕਿ ਇਹ ਸੀਰੀਜ਼, ਇਹ ਲੀਗ ਜਦੋਂ ਦੀ ਸ਼ੁਰੂ ਹੋਈ ਚੈਂਪੀਅਨ ਟਰੋਫੀ, ਭਾਰਤ ਨੇ ਇੱਕ ਮੈਚ ਵੀ ਨਹੀਂ ਗਵਾਇਆ। ਇਹਨਾਂ ਨੇ ਪਾਕਿਸਤਾਨ, ਮਲੇਸ਼ੀਆ, ਚਾਈਨਾ, ਕੋਰੀਆ ਸਾਰਿਆਂ ਨੂੰ ਹਰਾਇਆ ਸੀਗਾ। ਸੋ ਉਹੀ ਕੰਮ ਫਾਈਨਲ ਦੇ ਸੈਮੀ ਫਾਈਨਲ ਵਿੱਚ ਹੋਇਆ। ਕੋਰੀਆ ਨੂੰ ਤਿੰਨ ਇੱਕ ਨਾਲ ਮਾਤ ਦੇ ਕੇ ਵੱਡੀ ਜਿੱਤ ਕੀਤੀ ਤੇ ਇਸ ਦੇ ਨਾਲ ਇਹ ਫਾਈਨਲ ਵਿੱਚ ਪਹੁੰਚ ਗਏ। ਉਧਰੋਂ ਚਾਈਨਾ ਪਹੁੰਚ ਗਿਆ। ਕੱਲ੍ਹ ਭਾਰਤ ਦਾ ਮੁਕਾਬਲਾ ਚਾਈਨਾ ਨਾਲ ਸੀਗਾ ਔਰ ਚਾਈਨਾ ਤੋਂ ਇੰਨੀ ਉਮੀਦ ਨਹੀਂ ਸੀ ਕਿ ਇੰਨੀ ਵਧੀਆ ਟੱਕਰ ਦਊਗੀ ਔਰ ਭਾਰਤ ਤੋਂ ਉਮੀਦ ਸੀ ਕਿ ਚਾਈਨਾ ਨੂੰ ਇਹ ਘੱਟੋ ਘੱਟ ਪੰਜ ਇੱਕ ਜਾਂ ਪੰਜ ਦੋ ਨਾਲ ਜਾਂ ਚਾਰ ਇੱਕ ਜਾਂ ਤਿੰਨ ਇੱਕ ਦੇ ਅੰਤਰ ਨਾਲ ਹਰਾਊਗਾ, ਪਰ ਚਾਈਨਾ ਨੇ ਖੂਬਸੂਰਤ ਖੇਡ ਦਿਖਾਇਆ। ਬਹੁਤ ਤੇਜ਼ ਖਿਡਾਰੀ ਨੇ, ਉਹਨਾਂ ਨੇ ਵੀ ਵਧੀਆ ਖੇਡ ਦਿਖਾਇਆ ਔਰ ਭਾਰਤ ਨੇ ਵੀ ਪੂਰੀ ਵਾਹ ਲਾਈ। ਚਾਈਨਾ ਇਸ ਮੁਕਾਬਲੇ ਵਿੱਚ ਬਿਲਕੁਲ ਹੀ ਬਦਲਿਆ ਬਦਲਿਆ ਨਜ਼ਰ ਆਇਆ। ਉਹਨੇ ਭਾਰਤ ਦਾ ਦੀਆਂ ਗੋਡਨੀਆਂ ਲਵਾ ਕੇ ਰੱਖੀਆਂ, ਯਾਨੀ ਦੇਖਿਆ ਜਾਏ ਤਾਂ ਪੂਰੇ ਮੈਚ ਵਿੱਚ ਇਹਨੂੰ ਬੈਕਫੁੱਟ ਤੇ ਰੱਖਿਆ, ਪਰ ਭਾਰਤ ਨੇ ਵਧੀਆ ਖੇਡ ਦਿਖਾਇਆ ਔਰ ਬਾਰ-ਬਾਰ ਉਹਨਾਂ ਦੇ ਗੋਲ ਪੋਸਟ ਤੇ ਧਾਵੇ ਬੋਲੇ, ਪਰ ਉਹਨਾਂ ਦਾ ਡਿਫੈਂਸ ਇੰਨਾ ਵਧੀਆ ਸੀ ਕਿ ਉਹ ਗੋਲ ਨੂੰ ਬਚਾ ਲੈਂਦੇ ਸੀਗੇ। ਸੋ ਇਹਦੇ ਵਿੱਚ ਮੈਚ ਦੇ ਵਿੱਚ ਚਲਦਿਆਂ ਚਲਦਿਆਂ ਹਰਮਨਪ੍ਰੀਤ, ਜੋ ਕਿ ਭਾਰਤ ਦੇ ਕੈਪਟਨ ਨੇ, ਇਹਨਾਂ ਨੇ ਮੂਵਮੈਂਟ ਬਣਾਇਆ, ਇਹ ਡੀ ਦੇ ਵਿੱਚ ਦਾਖਲ ਹੋਏ ਔਰ ਜੁਗਰਾਜ ਕੋਲ ਬਾਲ ਇਹਨਾਂ ਨੇ ਪੁਸ਼ ਕਰਤੀ, ਹਲਕਾ ਜਿਹਾ ਪੁਸ਼, ਔਰ ਜੁਗਰਾਜ ਨੇ ਛੇਤੀ ਦੇ ਗੋਲ ਪੋਸਟ ਦੇ ਵਿੱਚ ਬਾਲ ਪਾਤੀ ਔਰ ਇਹਦੇ ਨਾਲ ਭਾਰਤ ਦੀ ਜਿੱਤ ਹੋ ਗਈ ਇੱਕ ਜ਼ੀਰੋ ਨਾਲ। ਸੋ ਜੇ ਮਾਮਲਾ ਇਹ ਪੈਨਲਟੀ ਸ਼ੂਟ ਆਊਟ ਵਿੱਚ ਜਾਂਦਾ ਤਾਂ ਪੈਨਲਟੀ ਸ਼ੂਟ ਆਊਟ ਵਿੱਚ ਭਾਰਤ ਦਾ ਕੋਈ ਮੁਕਾਬਲਾ ਨਹੀਂ ਸੀ ਚਾਈਨਾ ਨਾਲ। ਬਹੁਤ ਹੀ ਤਕੜੀ ਟੀਮ ਹੈ ਭਾਰਤ ਦੀ। ਭਾਰਤ ਪੈਨਲਟੀ ਸ਼ੂਟ ਆਊਟ ਦਾ ਬਾਦਸ਼ਾਹ ਹੈ। ਇਹਨਾਂ ਦੇ ਉੱਥੇ ਓਲੰਪਿਕ ਵਿੱਚ ਵੀ ਪੈਨਲਟੀ ਸ਼ੂਟ ਆਊਟ ਹੋਏ ਸੀਗੇ, ਸੋ ਇਹਨਾਂ ਨੇ ਬਾਜ਼ੀਆਂ ਮਾਰੀਆਂ ਸੀਗੇ। ਸੋ ਇਹ ਟੀਮ ਚੈਂਪੀਅਨ ਟੀਮ ਹੈ, ਉੱਥੇ ਓਲੰਪਿਕ ਵਿੱਚ ਬ੍ਰੌਂਜ ਮੈਡਲ ਜਿੱਤ ਕੇ ਆਈ ਹੈ। ਇਹ ਏਸ਼ੀਆ ਦੀ ਮਹਾਨ ਔਰ ਸਭ ਤੋਂ ਤਕੜੀ ਟੀਮ ਹੈ, ਉਹੀ ਇਹਨਾਂ ਨੇ ਰੁਤਬਾ ਅਜੇ ਕਾਇਮ ਰੱਖਿਆ। ਸੋ ਚਾਈਨਾ ਨੂੰ ਹਰਾਤਾ, ਪੰਜਵੀਂ ਵਾਰ ਭਾਰਤ ਨੇ ਚੈਂਪੀਅਨ ਟਰੋਫੀ ਆਪਣੇ ਨਾਮ ਕਰ ਲਈ। ਸੋ ਇਹਦੀਆਂ ਲੱਖ ਲੱਖ ਵਧਾਈਆਂ, ਬਹੁਤ ਬਹੁਤ ਖੁਸ਼ੀਆਂ, ਢੇਰ ਸਾਰੀਆਂ ਖੁਸ਼ੀਆਂ ਇਸ ਟੀਮ ਨੂੰ। ਔਰ ਇਸ ਟੀਮ ਦੇ ਵਿੱਚ ਪੰਜਾਬ ਦੇ ਖਿਡਾਰੀ ਘੱਟੋ ਘੱਟ ਨੌ ਨੇ ਔਰ ਇਹਦੇ ਵਿੱਚ ਜੋ ਵੀ ਹੈ ਪੂਰੀ ਟੀਮ ਹੀ ਪੰਜਾਬੀਆਂ ਨਾਲ ਭਰੀ ਹੋਈ ਹੈ। ਸੋ ਪੰਜਾਬੀਆਂ ਨੇ ਭਾਰਤ ਦਾ ਨਾਮ ਕਿੱਥੇ ਕਿੱਥੇ ਬੁਲੰਦ ਨਹੀਂ ਕੀਤਾ। ਇਹਦੇ ਲਈ ਆਪਾਂ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਖੁਸ਼ੀ ਦੀ ਔਰ ਮਾਣ ਦੀ ਗੱਲ ਹੈ। ਔਰ ਇਸ ਤੋਂ ਵੀ ਮਾਣ ਦੀ ਗੱਲ ਹੈ ਕਿ ਅਸੀਂ ਹਿੰਦੁਸਤਾਨ ਨੂੰ ਜਿਤਾਇਆ ਔਰ ਹਿੰਦੁਸਤਾਨ ਦੀ ਟੀਮ ਗੋਲਡਨ ਗੋਲਡ ਲੈ ਕੇ ਆਈ ਹੈ ਔਰ ਪੰਜਵੀਆਂ ਖਿਤਾਬ ਜਿੱਤ ਕੇ ਲੈ ਕੇ ਆਈ ਹੈ। So match of the player, match of the series ਜਿਹੜਾ ਸੀਗਾ, ਉਹ ਵੀ ਹਰਮਨਪ੍ਰੀਤ ਸਰਪੰਚ ਸਾਹਿਬ ਨੂੰ ਮਿਲਿਆ। ਸਰਪੰਚ ਸਾਹਿਬ ਨੇ ਬਹੁਤ ਹੀ ਵਧੀਆ ਖੇਡ ਦਿਖਾਈ ਹੈ ਔਰ ਹਰ ਵਾਰ ਉਹ ਅੱਗੇ ਵੱਧ ਕੇ ਅੱਗੇ ਆਉਂਦੇ ਨੇ, ਆਪਣਾ ਇੱਕ ਲੀਡਰ ਦੀ ਤਰ੍ਹਾਂ ਉਹ ਖੇਡਦੇ ਨੇ। ਉਹ ਉਹਨਾਂ ਨੂੰ ਰੱਬ ਵਾਹਿਗੁਰੂ ਸੱਚੇ ਪਾਤਸ਼ਾਹ ਲੰਬੀ ਉਮਰ ਔਰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਹੀ ਹਾਕੀ ਵਿੱਚ ਹੋਰ ਲੰਮੀਆਂ ਉਪਲਬਧੀਆਂ ਹਾਸਲ ਕਰਨ ਔਰ ਪੂਰੀ ਟੀਮ ਉਪਲਬਧੀਆਂ ਹਾਸਲ ਕਰੇ। ਇਹਦੇ ਵਿੱਚ ਕੁਛ ਓਲੰ ਪੈਰਿਸ ਓਲੰਪਿਕ ਤੋਂ ਬਾਅਦ ਹੋਰ ਵੀ ਕੁਛ ਚਿਹਰੇ ਨਵੇਂ ਸੀਗੇ ਇੰਡੀਆ ਟੀਮ ਵਿੱਚ, ਜੋ ਕਿ ਬਹੁਤ ਵਧੀਆ ਖੇਡੇ ਔਰ ਫਿਊਚਰ ਵਿੱਚ ਉਹ ਵਧੀਆ ਮਹਾਨ ਖਿਡਾਰੀ ਬਣਨਗੇ। ਸੋ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ ਸਭ ਦਾ।